ਸਟੱਡੀ ਦੀ ਆਪਾਂ ਗੱਲ ਕਰਦੇ ਹਾਂ, ਮਾਈਨਰ ਦੀ ਗੱਲ ਕਰਦੇ ਹਾਂ ਹਨਾ, ਸਕੂਲਿੰਗ ਵੀਜ਼ਾ ਦੀ, ਕੀ ਵਰਕ ਵੀਜ਼ਾ ਵੀ ਅੱਜਕੱਲ੍ਹ ਬੜਾ ਪ੍ਰਮੋਟ ਕੀਤਾ ਜਾ ਰਿਹਾ। ਵਰਕ ਵੀਜ਼ਾ ਕਿਹੜੀ ਕਿਹੜੀ ਕੰਟਰੀ ਦਾ ਜਿਹਦੇ ਨਾਲ ਸੌਖੇ ਤਰੀਕੇ ਦੇ ਨਾਲ ਕੋਈ ਲੈ ਸਕਦਾ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲ ਉਹਦੀ ਹੋਣੀ ਚਾਹੀਦੀ ਹੈ?
ਜੀ ਬਿਲਕੁਲ, ਵਰਕ ਦੀ ਜੇਕਰ ਮੈਂ ਗੱਲ ਕਰਾਂ ਤਾਂ ਸਾਡੇ ਕੋਲ ਸਾਰੇ ਆਪਸ਼ਨ ਹੁੰਦੇ ਆ। ਆਪਾਂ ਸਿਰਫ ਇਹ ਚੈੱਕ ਕਰਨਾ ਕਿ ਕਿਹੜੀ ਕੈਟਾਗਰੀ ਔਰ ਕਿਹੜੀ ਕੰਟਰੀ ਓਪਨ ਹੈਗੀ ਹੈ। ਜਿਵੇਂ ਕਿ ਹੁਣ ਤੁਸੀਂ ਆਉਣ ਵਾਲੇ ਸਮਾਂ 'ਚ ਦੇਖੋਗੇ ਕਿ ਨਿਊਜ਼ੀਲੈਂਡ ਦਾ ਸੀਜ਼ਨਲ ਵਰਕ ਵੀਜ਼ਾ ਬਹੁਤ ਪ੍ਰਮੋਟ ਹੋਏਗਾ, ਲੇਕਿਨ ਸਾਰਿਆਂ ਨੂੰ ਕਲੈਰੀਫਾਈ ਦੱਸਣਾ, ਉਹ ਜੋ ਵਰਕ ਵੀਜ਼ਾ ਹੈਗਾ ਉਹ ਸਿਰਫ ਪੰਜ, ਛੇ ਜਾਂ ਸੱਤ ਮਹੀਨੇ ਦਾ ਹੋਏਗਾ, ਨਾਨ ਐਕਸਟੈਂਡੇਬਲ, ਨਾ ਤੁਸੀਂ ਚੇਂਜ ਕਰ ਸਕਦੇ ਹੋ ਨਾ ਐਕਸਟੈਂਡ ਕਰ ਸਕਦੇ ਹੋ। ਤਾਂ ਸਾਨੂੰ ਹਰ ਕੈਟਾਗਰੀ ਦਾ ਪਤਾ ਹੋਣਾ ਚਾਹੀਦਾ। ਜੇਕਰ ਮੈਂ ਈ ਐਫ ਐਸ ਦੀ ਗੱਲ ਕਰਾਂ ਤਾਂ ਈ ਐਫ ਐਸ ਜੇ ਤੁਸੀਂ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹੋ, ਕੰਮ ਕਰਨਾ ਚਾਹੁੰਦੇ ਹੋ ਜਾ ਕੇ, ਭਲੇ ਅੱਗੇ ਪੀ ਆਰ ਵਾਲੀ ਕੈਟਾਗਰੀਜ਼ 'ਚ ਜਾਂ ਨਾਨ ਪੀ ਆਰ ਵਾਲੀ ਕੈਟਾਗਰੀਜ਼ ਦੇ ਵਿੱਚ, ਤਾਂ ਈ ਐਫ ਐਸ ਤੁਹਾਡੇ ਵਾਸਤੇ ਲੈ ਕੇ ਆਇਆ ਹੈਗਾ New Zealand, U K and Canada. ਤਿੰਨਾਂ ਕੰਟਰੀ ਦੇ ਵਿੱਚ ਅਲੱਗ-ਅਲੱਗ ਆਪਸ਼ਨ ਹੈਗੇ। ਮੇਰੇ ਕੋਲ ਹੋਟਲ ਇੰਡਸਟਰੀ ਵੀ ਹੈਗੀ ਆ, ਕੰਸਟਰਕਸ਼ਨ ਵੀ ਹੈਗੀ ਹੈ, ਸਿਕਿਉਰਿਟੀ ਗਾਰਡ ਹੈਗਾ, ਅਲੱਗ-ਅਲੱਗ ਫਾਰਮਿੰਗ ਹੈ, ਔਰਚਿਡ ਵੀ ਹੈਗੇ ਨਿਊਜ਼ੀਲੈਂਡ ਦੇ ਵਿੱਚ। ਜੇ ਭਾਜੀ ਮੈਂ ਤਿੰਨਾਂ ਕੰਟਰੀਜ਼ ਦੇ ਵਿੱਚ ਕਾਮਨ ਵਰਕ ਪਰਮਿਟ ਦੀ ਗੱਲ ਕਰਾਂ, ਜੋ ਕਿ ਮੋਸਟ ਡਿਮਾਂਡਡ ਆਕਿਊਪੇਸ਼ਨ ਹੈਗਾ, ਉਹ ਹੈਗਾ care giver.
ਹੂੰ
Care giver E F S ਤੁਹਾਡੇ ਵਾਸਤੇ ਲੈ ਕੇ ਆਇਆ ਹੈਗਾ ਯੂਕੇ ਦੇ ਵਾਸਤੇ, ਨਿਊਜ਼ੀਲੈਂਡ ਦੇ ਵਾਸਤੇ, ਜਿੱਥੇ ਤੁਸੀਂ ਪੰਜ ਸਾਲ ਦਾ A E W V category ਵਿੱਚ ਵੀਜ਼ਾ ਲੈ ਕੇ ਰੈਜ਼ੀਡੈਂਟ ਕਾਰਡ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ Canada Caregiver ਪ੍ਰੋਗਰਾਮ ਦੇ ਅੰਡਰ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਜਿੱਦਾਂ ਅੱਜ ਕੱਲ੍ਹ ਸੁਣ ਰਹੇ ਹੋ Canada ਸਟ੍ਰਿਕਟ ਹੋ ਜਾ ਰਿਹਾ ਹੋ ਰਿਹਾ ਦਿਨ ਬਾਏ ਦਿਨ, ਵਿਜ਼ਟਰ ਵੀਜ਼ਾ ਤੋਂ ਵਰਕ ਉਹਨੇ ਬੰਦ ਕਰਤਾ। ਇਹ ਸਾਰੇ ਸਿਨੈਰੀਓ ਜੋ ਹੈਗਾ, ਕੰਮ ਨਹੀਂ ਹੈਗਾ Canada ਵਿੱਚ, ਸਭ ਤੋਂ ਵੱਡੀ ਗੱਲ ਜੋ ਕਹਿੰਦੇ ਆ। ਬਟ ਜੇਕਰ ਤੁਸੀਂ ਈ ਐਫ ਐਸ ਰਾਹੀਂ ਕੇਅਰ ਗਿਵਰ ਕੈਟਾਗਰੀ ਵਿੱਚ ਜਾਂਦੇ ਹੋ ਔਰ ਤੁਸੀਂ ਐਕਸਪ੍ਰੈਸ ਐਂਟਰੀ ਵਾਸਤੇ ਐਲੀਜੀਬਲ ਨਹੀਂ ਹੋ, ਤਾਂ ਸਿਰਫ ਔਰ ਸਿਰਫ ਪੰਜ ਬੈਂਡ ਦੇ ਨਾਲ ਤੁਸੀਂ ਗੇਨਿੰਗ ਐਕਸਪੀਰੀਅੰਸ ਕੈਟਾਗਰੀ ਦੇ ਅੰਡਰ ਜੋ ਹੈਗਾ ਹੈ, ਉੱਥੇ ਛੇ ਮਹੀਨੇ ਕੰਮ ਕਰਨ ਤੋਂ ਬਾਅਦ ਪੀਆਰ ਕਰਾਉਣ ਤੁਹਾਨੂੰ ਮਿਲ ਜਾਏਗਾ। ਜੋ ਫਾਈਲ ਇੱਥੋਂ ਲੱਗੇਗੀ ਉਹ ਤੁਹਾਡੀ ਪੀਆਰ ਦੇ ਵਿੱਚ ਹੀ ਲੱਗੇਗੀ। ਤਾਂ ਈ ਐਫ ਐਸ ਤੁਹਾਡੇ ਵਾਸਤੇ, ਦੁਬਾਰਾ ਤੋਂ ਕਹਿਣਾ, ਵਰਕਿੰਗ ਦੇ ਆਪਸ਼ਨ ਲੈ ਕੇ ਆਇਆ ਹੈ, ਜੇਕਰ ਤੁਹਾਡਾ ਬਜਟ ਅਲਾਉ ਕਰਦਾ ਹੈ, Canada, U K and New Zealand. ਜੇਕਰ ਤੁਸੀਂ ਘੱਟ ਬਜਟ ਵਿੱਚ ਜਾਣਾ ਚਾਹੁੰਦੇ ਹੋ ਵਰਕ ਦੇ ਉੱਤੇ, ਤਾਂ ਫਿਰ ਮੇਰੇ ਕੋਲ ਆਪਸ਼ਨ ਹੈਗਾ Lithuania, Latvia, Poland and Hungary. ਇਹਨਾਂ ਇਹਨਾਂ ਦੇ ਕੰਟਰੀਜ਼ ਦੇ ਵਿੱਚ ਵੀ ਜਾ ਸਕਦੇ ਹੋ, ਜਿੱਥੇ ਕੰਸਟਰਕਸ਼ਨ ਹੋ ਗਈ ਹੈ, ਫਾਰਮਿੰਗ ਦਾ ਵਿੱਚ ਹੋ ਗਿਆ, ਪਲੱਸ ਹੈਵੀ ਟਰੱਕ ਡਰਾਈਵਰ ਦੇ ਤੌਰ ਤੇ ਤੁਸੀਂ ਜਾ ਸਕਦੇ ਹੋ ਹੰਗਰੀ ਦੇ ਵਿੱਚ। ਹੰਗਰੀ ਦੀ ਖਾਸੀਅਤ ਇਹ ਰਹੇਗੀ, ਤੁਹਾਡੀ ਜੋ ਸੈਲਰੀ ਹੋਏਗੀ that is around ਪੱਚੀ ਸੌ ਯੂਰੋ ਤੁਹਾਨੂੰ ਮੰਥਲੀ ਦਾ ਸੈਲਰੀ ਮਿਲਦੀ ਹੈ। ਤਾਂ ਇਹਨਾਂ ਕੰਟਰੀਜ਼ ਤੇ ਤੁਸੀਂ ਜੇ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹੋ ਤਾਂ ਛੇਤੀ ਤੋਂ ਛੇਤੀ ਸਾਡੇ ਨਾਲ ਰਾਬਤਾ ਕਾਇਮ ਕਰੋ।
ਹੂੰ ਭਾਜੀ, ਤੁਸੀਂ ਨਿਊਜ਼ੀਲੈਂਡ ਦੀ ਗੱਲ ਕੀਤੀ ਹੈ। ਨਿਊਜ਼ੀਲੈਂਡ ਦਾ ਵਰਕ ਵੀਜ਼ੇ ਦਾ ਜੇ ਆਪਾਂ ਐਲੀਜੀਬਿਲਟੀ ਦੀ ਗੱਲ ਕਰਦੇ ਹਾਂ, ਕੀ ਐਲੀਜੀਬਿਲਟੀ ਹੈਗੀ ਹੈ ਔਰ ਕਿਹੜੇ ਕਿਹੜੇ ਕਿੰਨਾ ਕੁ ਟਾਈਮ ਲੱਗਦਾ? ਇੱਕ ਵਾਰੀ ਆਪਾਂ ਦੇਖਦੇ ਹੁੰਦੇ ਹਾਂ, ਜਦੋਂ ਵਰਕ ਵੀਜ਼ੇ ਦੀ ਗੱਲ ਆਉਂਦੀ ਹੈ ਜਾਂ ਪੀਆਰ ਦੀ ਗੱਲ ਆਉਂਦੀ ਹੈ, ਤਾਂ ਉੱਥੇ ਇਹ ਵੀ ਸਵਾਲ ਆਉਂਦਾ ਵੀ ਇਹ ਬਹੁਤ ਲੰਬਾ ਸਮਾਂ, ਪ੍ਰੋਸੈਸਿੰਗ ਟਾਈਮ ਹੀ ਬਹੁਤ ਲੰਬਾ ਹੈ, ਜਾਂ ਡਾਕੂਮੈਂਟ ਇਸ ਤਰ੍ਹਾਂ ਦੇ ਮੰਗੇ ਜਾਣਗੇ ਕਿ ਬੱਚੇ ਉਹ ਪ੍ਰੋਵਾਈਡ ਹੀ ਨਹੀਂ ਕਰ ਪਾਊਗਾ, ਬਹੁਤ ਚੀਜ਼ਾਂ ਉਸ 'ਚ ਇਸ ਤਰ੍ਹਾਂ ਦੇ ਹੋਣਗੇ।
ਦੇਖੋ, ਜੇ ਨਿਊਜ਼ੀਲੈਂਡ ਵਰਕ ਦੀ ਆਪਾਂ ਗੱਲ ਕਰੀਏ, ਮੇਰੇ ਕੋਲ ਫਾਰਮਿੰਗ ਹੈਗੀ ਆ, ਕੰਸਟਰਕਸ਼ਨ ਹੈਗੀ ਆ, ਸਿਕਿਉਰਿਟੀ ਗਾਰਡ ਹੈ, ਹੋਟਲ ਇੰਡਸਟਰੀ ਹੈਗੀ ਹੈ ਤੇ ਸਕਿਲਡ ਕੈਟਾਗਰੀ ਵੀ ਹੈਗੀਆਂ। ਟੋਟਲ ਪ੍ਰੋਸੈਸਿੰਗ ਟਾਈਮ ਕਿੰਨਾ ਹੈ?
ਨਿਊਜ਼ੀਲੈਂਡ ਦੇ ਵਿੱਚ ਕੋਈ ਜੌਬ ਆਫਰ ਨਹੀਂ ਹੁੰਦਾ, ਕੋਈ ਇੱਦਾਂ ਦੀ ਚੀਜ਼ ਨਹੀਂ ਆਉਂਦੀ। ਜਿਵੇਂ ਯੂਕੇ 'ਚ ਸਾਡੇ ਕੌਸ ਆਉਂਦੀ ਹੈ ਜਾਂ ਫਿਰ canada 'ਚ L M I and all ਸਾਰੀਆਂ ਗੱਲਾਂ ਕਰਨੇ ਆ। ਨਿਊਜ਼ੀਲੈਂਡ 'ਚ ਤੁਹਾਡੇ ਇੰਪਲੋਇਰ ਨੂੰ ਇੱਕ ਟੋਕਨ ਜਨਰੇਟ ਹੁੰਦਾ ਨੰਬਰ ਆਫ ਵੈਕੈਂਸੀਜ਼ ਦਾ, ਫਿਰ ਇੱਕ ਟੋਕਨ ਤੁਹਾਡੇ ਨਾਮ ਤੇ ਇਸ਼ੂ ਹੁੰਦਾ, ਇੱਕ ਈਮੇਲ ਤੇ ਸਿੰਪਲ ਜਿਹਾ ਫਾਈਲ ਦਾ ਲੌਜਮੈਂਟ ਦਾ ਲਿੰਕ ਆਉਂਦਾ। ਗੱਲ ਇਹ ਹੈਗੀ ਜੋ ਭਾਜੀ ਦਾ ਕੁਐਸਚਨ ਰਿਹਾ ਕਿ ਕਿੰਨੇ ਸਮਾਂ ਦੇ ਵਿੱਚ ਇਹ ਤੁਹਾਡਾ ਹੋਣਾ ਹੈ ਕੰਮ, ਦੋ ਢਾਈ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਇਹ ਸਾਰਾ ਕੰਮ ਜੋ ਹੈਗਾ ਟੋਕਨ ਆ ਜਾਂਦਾ, ਆਪਾਂ ਫਾਈਲ ਲੌਜ ਕਰਨੀ। ਉਸ ਤੋਂ ਬਾਅਦ ਹਾਈ ਕਮਿਸ਼ਨ ਕਿੰਨਾ ਟਾਈਮ ਮੰਗ ਰਹੀ ਹੈ? ਹਾਈ ਕਮਿਸ਼ਨ ਨੇ ਇਹਦਾ ਕਲੀਅਰਲੀ ਟਾਈਮ ਕਿਹਾ ਹੋਇਆ ਫੋਰ ਵਰਕਿੰਗ ਵੀਕਸ। ਜੇ ਮੈਂ ਆਪਣੇ ਸਟੂਡੈਂਟ ਦੀ ਗੱਲ ਕਰਾਂ, ਕਲਾਇੰਟ ਦੀ ਗੱਲ ਕਰਾਂ, ਕਰਨਪ੍ਰੀਤ ਜੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦਾ ਸੀਗਾ, ਉਹਦਾ ਵੀਜ਼ਾ ਸਿਰਫ ਔਰ ਸਿਰਫ ਬਾਈ ਦਿਨਾਂ ਦੇ ਵਿੱਚ ਉਹਨੂੰ ਨਿਊਜ਼ੀਲੈਂਡ ਦਾ ਜੋ ਹੈਗਾ ਵਰਕ ਪਰਮਿਟ ਲੱਗਿਆ ਸੀਗਾ। ਇੱਕ ਮੇਜਰ ਅਪਡੇਟ ਮੈਂ ਨਾਲੋਂ ਨਾਲ ਕਰ ਦਿੰਦਾ। ਜਿਵੇਂ ਭਾਜੀ ਮੈਂ ਪਹਿਲਾਂ ਵੀ ਇੱਕ ਡੇਢ ਦੋ ਮਹੀਨੇ ਤੋਂ ਆਪਾਂ ਨਿਊਜ਼ੀਲੈਂਡ ਦਾ ਵਰਕ ਪ੍ਰਮੋਟ ਕਰ ਰਹੇ ਹਾਂ, ਉਦੋਂ ਆਪਾਂ ਐਕਸਪੈਂਸ ਸਾਰਾ ਦੱਸਦੇ ਸੀਗੇ। ਫਸਟ ਆਫ ਅਕਤੂਬਰ ਤੋਂ ਨਿਊਜ਼ੀਲੈਂਡ ਨੇ ਆਪਣੀ A E W V category ਦੀਆਂ ਐਮਬੈਸੀ ਫੀਸਾਂ ਜੋ ਹੈਗੀਆਂ ਉਹ ਇਨਕਰੀਜ਼ ਕਰਤੀਆਂ। ਤਾਂ ਜੋ ਕਿ ਪਹਿਲਾਂ ਆਪਾਂ ਪੈਂਤੀ ਚਾਲੀ ਹਜ਼ਾਰ ਦੀ ਸਾਡੀ ਐਮਬੈਸੀ ਫੀਸ ਹੁੰਦੀ, ਉਹ ਨੀਅਰ ਅਬਾਊਟ ਡਬਲ ਹੋ ਚੁੱਕੀ ਹੈ। ਔਰ ਸਪਾਊਸ ਨੂੰ ਜੋ open work permit ਮਨ ਲੱਗੇਗਾ ਉਹਦੀ ਥੋੜ੍ਹੀ ਜਿਹੀ ਹੋਰ ਵੀ ਜ਼ਿਆਦਾ ਹੈਗੀ ਹੈ, ਸੋਲਾਂ ਸੌ ਨਿਊਜ਼ੀਲੈਂਡ ਡਾਲਰ ਦੇ ਆਸ-ਪਾਸ ਤੱਕ ਹੈਗੀ ਹੈ। ਮੈਂ ਅੱਜ ਫੇਰ ਇਸ ਮੰਚ ਤੇ ਕਹਿਣਾ, ਦੋ ਹਜ਼ਾਰ ਚੌਵੀ ਸਾਰੀ ਇਮੀਗ੍ਰੇਸ਼ਨ ਕੈਟਾਗਰੀਜ਼ ਦੇ ਵਾਸਤੇ ਸਟ੍ਰਿਕਟ ਹੁੰਦਾ ਨਜ਼ਰ ਆਇਆ। ਦੋ ਹਜ਼ਾਰ ਪੱਚੀ ਮੇ ਬੀ ਲੀਨੀਐਂਟ ਹੋ ਜਾਏ ਜਾਂ ਮੇ ਬੀ ਹੋਰ ਜ਼ਿਆਦਾ ਸਟ੍ਰਿਕਟ ਹੋ ਜਾਏ, ਲੇਕਿਨ ਜੇਕਰ ਤੁਸੀਂ ਕਿਸੇ ਹੋਰ ਮੁਲਕ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਆਪਣਾ ਔਰ ਫੈਮਿਲੀ ਦਾ ਭਵਿੱਖ ਬਣਾਉਣਾ ਚਾਹੁੰਦੇ ਹੋ, ਚਾਰ ਪੈਸੇ ਐਕਸਟਰਾ ਕਮਾਉਣਾ ਚਾਹੁੰਦੇ ਹੋ, ਸਹੀ ਸਮਾਂ ਹੈਗਾ। ਇਸ ਸਮਾਂ ਤੁਸੀਂ ਆਪਣੀ ਕੀ ਕਹਿੰਦੇ ਫਾਈਲ ਨੂੰ ਪ੍ਰੋਸੀਡ ਕਰੋ। ਦੂਜੀ ਗੱਲ ਭਾਜੀ ਨੇ ਜਿਵੇਂ ਕਿਹਾ ਵੀ ਡਾਕੂਮੈਂਟ ਇੱਦਾਂ ਦੇ ਮੰਗੇ ਜਾਂਦੇ ਕਿ ਜੋ ਸਟੂਡੈਂਟ ਪ੍ਰੋਵਾਈਡ ਹੀ ਨਹੀਂ ਕਰ ਪਾਉਂਦਾ। ਈ I F S ਇੱਦਾਂ ਕਦੇ ਨਹੀਂ ਕਰਦਾ। ਜੋ ਤੁਸੀਂ ਪਹਿਲੇ ਦਿਨ ਸਾਡੇ ਕੋਲ ਵਿਜ਼ਿਟ ਕਰੋਗੇ, ਆਪਾਂ ਉਦੋਂ ਹੀ ਤੁਹਾਨੂੰ ਤੁਹਾਡੇ ਚੈੱਕ ਡਾਕੂਮੈਂਟਸ ਦੀ ਚੈੱਕ ਲਿਸਟ ਦੇ ਦੇਣੀ ਹੈ। ਕਿਸੇ ਵੀ ਫਾਈਲ ਨੂੰ ਲੌਜ ਕਰਨ ਨੂੰ ਦੋ ਢਾਈ ਮਹੀਨੇ ਦਾ ਸਮਾਂ ਲੱਗਦਾ ਹੈਗਾ, ਤਾਂ ਸਾਡੇ ਕੋਲ ਇੱਕ ਖੁੱਲ੍ਹਾ ਸਮਾਂ ਪਿਆ ਹੁੰਦਾ ਕਿ ਆਪਾਂ ਇੰਨੇ ਸਮਾਂ ਦੇ ਵਿੱਚ ਇਹ ਡਾਕੂਮੈਂਟ ਜੋ ਹੈਗੇ ਆ, ਪਹਿਲੇ ਸਾਡਾ ਮੈਡੀਕਲ ਹੋਵੇ, I T R ਹੋਵੇ, ਸੈਟਲਮੈਂਟ ਫੰਡਸ ਹੋਵੇ, ਆਪਾਂ ਸਾਰੇ ਰੈਡੀ ਕਰ ਲਈਏ।
ਹੂੰ ਬਿਲਕੁਲ। ਜੇਕਰ ਤੁਸੀਂ ਵੀ ਕਿਤੇ ਵਿਦੇਸ਼ ਜਾਣ ਦੀ ਸੋਚ ਰਹੇ ਹੋ, ਤੁਹਾਡੀ ਕੋਈ ਵੀ ਪ੍ਰੋਫਾਈਲ ਹੈ, ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਲਵਿਸ਼ ਜੀ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ ਚਾਲੀ ਸੀ ਚੰਡੀਗੜ੍ਹ ਪਹੁੰਚ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਈ I F S ਦਾ ਉੱਥੇ ਆਫਿਸ ਹੈ। ਬਹੁਤ ਸਾਰੇ ਸਟੂਡੈਂਟ ਨੂੰ ਲਗਾਤਾਰ ਵੀਜ਼ੇ ਜਿਹੜੇ ਆ ਰਿਸੀਵ ਹੋ ਰਹੇ ਆ। ਤੇ ਭਾਜੀ, ਜਿਹੜੀ ਤੁਸੀਂ ਹੁਣੇ ਐਮਬੈਸੀ ਫੀਸ ਦੀ ਗੱਲ ਕੀਤੀ ਹੈ, ਨਿਊਜ਼ੀਲੈਂਡ ਨੇ ਵੀ ਡਬਲ ਦੇ ਕਰੀਬ ਕਰਤੀ ਹੈ ਵਰਕ ਵੀਜ਼ਾ ਦੀ, ਸਪਾਊਸ ਦੀ ਹੋਰ ਜ਼ਿਆਦਾ ਤੁਸੀਂ ਕਹਿੰਦੇ ਹੋ ਕਰਤੀ ਹੈ।
ਜੀ ਜੀ
australia ਨੇ ਵੀ ਜੇ ਆਪਾਂ ਕਰ ਤਕਰੀਬਨ ਲੱਖ ਰੁਪਏ ਦੇ ਕਰੀਬ ਕਰਤੀ ਹੈਗੀ ਹੈ ਜਿਹੜੀ ਐਮਬੈਸੀ ਫੀਸ ਹੈ, ਹਨਾ?
ਹਾਂਜੀ ਜੀ
ਤੇ ਕੀ ਕਾਰਨ ਲੱਗਦਾ ਵੀ ਇੰਨਾ ਸਟ੍ਰਿਕਟ ਹਰੇਕ ਕੰਟਰੀ, ਚਾਹੇ ਨਿਊਜ਼ੀਲੈਂਡ ਹੈ, canada, ਇਵਨ ਕਿ ਹੁਣ canada ਵੀ ਵੀਜ਼ੇ ਬਹੁਤ ਘੱਟ ਦੇ ਰਿਹਾ, ਕੀ ਕਾਰਨ ਲੱਗ ਰਿਹਾ ਇਸ ਦਾ?
ਜੀ ਯੂਕੇ ਨੇ ਭਾਜੀ ਆਪਣਾ ਹਾਈ ਕਮਿਸ਼ਨ ਤੋਂ ਇੰਟਰਵਿਊ ਸ਼ੁਰੂ ਹੋ ਗਿਆ। ਹੁਣ ਬੱਚਿਆਂ ਨੂੰ ਜਿਨ੍ਹਾਂ ਦੀਆਂ ਫਾਈਲਾਂ ਲੱਗ ਰਹੀਆਂ, ਉਹਨਾਂ ਨੂੰ ਹਾਈ ਕਮਿਸ਼ਨ ਤੋਂ ਇੰਟਰਵਿਊ ਆ ਰਿਹਾ ਹੋਮ ਅਫੇਅਰ ਤੋਂ।
ਹੂੰ
ਹੁਣ ਇਹ ਗੱਲ ਹੈ ਕਿ ਇਹ ਚੀਜ਼ ਇੱਦਾਂ ਕਿਉਂ ਹੋ ਰਹੀ ਹੈ?
ਹੂੰ
ਦੇਖੋ, ਆਪਾਂ ਤਾਂ ਆਪਣੇ ਵੱਲੋਂ ਬਹੁਤ ਸ਼ਾਤਰ ਬਣ ਕੇ ਚੱਲਦੇ ਹਾਂ, ਤੇਜ਼ ਬਣ ਕੇ ਚੱਲਦੇ ਹਾਂ, ਲੇਕਿਨ ਆਪਾਂ ਇਹ ਗੱਲ ਨੋਟਿਸ ਕਰੀਏ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਡਿਜੀਟਲ ਮੀਡੀਆ ਦਾ ਜ਼ਮਾਨਾ ਹੈਗਾ।
ਹੂੰ
ਕੀ ਤੁਹਾਨੂੰ ਲੱਗਦਾ ਕਿ ਹਾਈ ਕਮਿਸ਼ਨ ਦੀ ਇਹ ਨਜ਼ਰ ਨਹੀਂ ਪੈ ਰਹੀ ਹੈ ਕਿ ਪੈਕੇਜ ਸਿਸਟਮ ਚੱਲ ਰਿਹਾ, ਸਾਰੇ ਪੈਸੇ ਵੀਜ਼ੇ ਲੱਗਣ ਤੋਂ ਬਾਅਦ ਦੋ, ਸਾਨੂੰ ਪਹਿਲਾਂ ਸਿਰਫ ਤੁਹਾਡਾ ਇੱਕ ਪਾਸਪੋਰਟ ਚਾਹੀਦਾ, ਆਪਾਂ ਬਾਕੀ ਡਾਕੂਮੈਂਟੇਸ਼ਨ ਦੀ ਕੋਈ ਰਿਕੁਆਇਰਮੈਂਟ ਨਹੀਂ ਹੈ? ਜਦਕਿ ਹਾਈ ਕਮਿਸ਼ਨ ਨੇ ਡਾਕੂਮੈਂਟੇਸ਼ਨ ਦੀ ਇੱਕ ਚੈੱਕ ਲਿਸਟ ਬਣਾਈ ਹੈ, ਉਹਨੇ ਐਕਸਪੀਰੀਅੰਸ ਦੀ ਕੈਟਾਗਰੀ ਬਣਾਈ ਹੈ, ਜੌਬ ਦੀ ਕੈਟਾਗਰੀ ਬਣਾਈ ਹੈ, ਉਹਨੇ ਇੱਕ ਚੈੱਕ ਲਿਸਟ ਦਿੱਤੇ ਕਿ ਤੁਹਾਡੇ ਡਾਕੂਮੈਂਟ ਹੋਣੇ ਚਾਹੀਦੇ। ਹੁਣ ਜਦੋਂ ਉਹਨਾਂ ਨੇ ਸਾਰੀਆਂ ਐਡਵਰਟੀਜ਼ਮੈਂਟ, ਪ੍ਰਮੋਸ਼ਨਸ ਵਗੈਰਾ ਜੋ ਦੇਖ ਰਹੇ ਹੋ, that's why ਉਹਨਾਂ ਨੇ ਹੁਣ ਰਿਸਕ ਫੈਕਟਰ ਵਧਾਤਾ ਇਹਦੇ ਵਿੱਚ ਕਿ ਉਹਨਾਂ ਨੇ ਵੈਰੀਫਿਕੇਸ਼ਨ ਜ਼ਿਆਦਾ ਕਰਨੀ ਹੈ, ਉਹਨਾਂ ਦੀ ਮੈਨ ਪਾਵਰ ਰਿਸੋਰਸਿਸ ਜ਼ਿਆਦਾ ਲੱਗਣਗੇ। ਇਸ ਕਰਕੇ ਉਹਨਾਂ ਨੇ ਆਪਣੇ ਅਸੈਸਮੈਂਟ ਚਾਰਜੇਸ ਵਧਾਏ ਆ। ਜਿਵੇਂ ਆਪਾਂ ਗੱਲ ਕਰੀਏ, ਪਹਿਲਾਂ australia ਦੀ ਜੀਟੀ ਈਜ਼ੀਲੀ ਕਲੀਅਰ ਹੁੰਦੀ ਸੀਗੀ, ਸੀਓਈ ਆ ਜਾਂਦੀ ਸੀਗੀ। ਉਸ ਤੋਂ ਬਾਅਦ ਕੁਝ ਸਟੇਟਸ ਨੂੰ ਬਲੈਕ ਲਿਸਟ ਕੀਤਾ, ਕੁਝ ਯੂਨੀਵਰਸਿਟੀਜ਼ ਨੇ ਬੋਰਡ ਨੂੰ ਲੈ ਲੈ ਕੇ ਆਪਣਾ ਸਾਰਾ ਪਿਆ। ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਦੇਖਿਆ australia ਨੇ ਜਦੋਂ ਕਿ ਸਾਡੇ ਕੋਲ ਜੈਨੂਅਨ ਸਟੂਡੈਂਟਸ ਨਹੀਂ ਆ ਰਹੇ, ਕਿਉਂ ਬੱਚਾ ਡਿਗਰੀ 'ਚ ਵੀਜ਼ਾ ਲੈ ਕੇ ਜਾ ਰਿਹਾ ਔਰ ਉੱਥੇ ਜਾ ਕੇ ਡਿਪਲੋਮਾ ਲੈ ਰਿਹਾ, ਤਿੰਨ ਦੋ ਸਾਲ ਦਾ ਕੋਰਸ ਜਾ ਕੇ ਲੈ ਰਿਹਾ ਹੈ ਜਾਂ ਦਾ ਵੀਹ ਹਜ਼ਾਰ ਡਾਲਰ ਦਾ ਕੋਰਸ ਲੈ ਕੇ ਜਾ ਰਿਹਾ, ਉੱਥੇ ਜਾ ਕੇ ਯੂਨੀਵਰਸਿਟੀ 'ਚ ਵਿਡਰਾ ਪਾ ਰਿਹਾ ਔਰ ਜਾ ਕੇ ਫਿਰ ਅੱਠ ਹਜ਼ਾਰ ਡਾਲਰ ਦਾ ਕੋਰਸ ਲੈ ਰਿਹਾ। ਉਹਨਾਂ ਕੰਟਰੀਜ਼ ਦਾ, ਯੂਨੀਵਰਸਿਟੀਜ਼ ਦਾ, ਕਾਲਜਸ ਦਾ ਨੁਕਸਾਨ ਤੇ ਹੋ ਰਿਹਾ। ਜਾਂ ਇੰਪਲੋਇਰ ਦੀ ਗੱਲ ਕਰੀਏ, ਇੰਪਲੋਇਰ ਨੂੰ ਲੋੜ ਹੈਗੀ ਹੈ ਦੋ ਇੰਪਲੋਇਜ਼ ਦੀ, ਲੇਕਿਨ ਉਹ ਜੌਬ ਆਫਰ ਵੇਚਣ ਦੇ ਮਾਰੇ ਪੰਜ ਇੰਪਲੋਇਜ਼ ਨੂੰ ਮਿਲ ਰਿਹਾ ਔਰ ਉੱਥੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਫਰਸਟ੍ਰੇਟ ਹੋ ਕੇ ਬੰਦੇ ਆਨਲਾਈਨ ਪੋਸਟਾਂ ਪਾ ਰਹੇ ਕਿ ਇਸ ਕੰਟਰੀ 'ਚ ਕੰਮ ਨਹੀਂ ਹੈਗਾ। ਗਲਤੀ ਕੰਟਰੀ ਦੀ ਨਹੀਂ ਹੈ, ਗਲਤੀ ਫਿਰ ਤੁਹਾਡੇ ਇੰਪਲੋਇਰ ਦੀ ਹੈਗੀ ਹੈ। ਜਿਹਦੇ ਕੋਲ ਕੰਮ ਹੀ ਨਹੀਂ ਸੀਗਾ, ਉਹਨੇ ਤੁਹਾਨੂੰ ਬੁਲਾਇਆ ਕਿਉਂ? ਜਾਂ ਤੁਹਾਨੂੰ ਇਹ ਲਾਲਚ ਦਿੱਤਾ ਜਾਂਦਾ ਜੀ ਪੈਕੇਜ ਕਰੋ, ਵਿਜ਼ਟਰ ਵੀਜ਼ਾ ਤੇ ਜਾਓ ਤਾਂ ਉੱਥੇ ਜਾ ਕੇ ਵਰਕ ਲਓ। ਵਿਜ਼ਟਰ ਵੀਜ਼ਾ ਕਿਸ ਕੈਟ ਕਿਉਂ ਕਿਉਂ ਬਣਾਇਆ ਹਾਈ ਕਮਿਸ਼ਨ ਨੇ? ਤੁਹਾਡੇ ਘੁੰਮਣ ਫਿਰਨ ਵਾਸਤੇ ਜਾਂ ਰਿਲੇਟਿਵ ਤੋਂ ਮਿਲਣ ਦੇ ਵਾਸਤੇ ਬਣਾਇਆ। ਹੁਣ ਤੁਸੀਂ ਵਿਜ਼ਟਰ ਵੀਜ਼ਾ ਤੇ ਜਾ ਕੇ ਕੰਮ ਨਾ ਮਿਲੇ ਤੁਹਾਨੂੰ ਔਰ ਤੁਸੀਂ ਉਹਦੀਆਂ ਨੈਗੇਟਿਵ ਉਸ ਕੰਟਰੀ ਤੇ ਇੰਪੈਕਟ ਪਾਓਗੇ, ਆਬਵੀਅਸਲੀ ਕੰਟਰੀ ਸਟ੍ਰਿਕਟ ਹੋਣਗੀਆਂ। That's why ਇਹ ਸਾਰਾ ਰੀਜ਼ਨ ਰਿਹਾ ਭਾਜੀ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਹਰ ਕੰਟਰੀ ਸਟ੍ਰਿਕਟ ਹੋਈ ਹੈ। ਐਲ ਐਮ ਆਈ ਏ ਤੇਰਾਂ ਸੌ ਚਾਲੀ ਜੋ ਡਾਲਰ ਫੀਸ ਸੀਗੀ, ਉਹ ਵੀ ਹੁਣ ਅਪਡੇਟ ਹੈਗਾ ਕਿ ਉਹ ਵਧਾ ਰਹੇ। ਕਿੰਨੀ ਅਜੇ ਅਪਡੇਟ ਐਗਜ਼ੈਕਟਲੀ ਆਇਆ ਨਹੀਂ ਹੈਗਾ। ਨਿਊਜ਼ੀਲੈਂਡ ਦੀ ਉਹ ਸਾਢੇ ਸੱਤ ਸੌ ਡਾਲਰ ਫੀਸ ਸੀਗੀ, ਉਹ ਪੰਦਰਾਂ ਸੌ ਚਾਲੀ ਮੇਨ ਐਪਲੀਕੈਂਟ, ਸਾਢੇ ਸੱਤ ਸੌ ਤੋਂ ਸੋਲਾਂ ਸੌ ਦਸ ਸਪਾਊਸ ਦੇ ਵਾਸਤੇ ਉਹਨਾਂ ਨੇ ਕਰਤੀ ਹੈ। ਤਾਂ ਇਹ ਸਾਰਾ ਰੀਜ਼ਨ ਜੋ ਰਿਹਾ ਹੈ, ਉਹ ਕੁਛ ਨਾ ਕੁਛ ਜੋ ਇੱਕ ਇਮੀਗ੍ਰੇਸ਼ਨ ਦੇ ਬਣਾਏ ਜੈਨੂਅਨ ਪ੍ਰੋਡਕਟ ਨੂੰ, genuine visa of getting visa ਨੂੰ, genuine way of getting your work permit ਨੂੰ ਜਦੋਂ ਕੁਝ ਲੋਕ ਮਿਸਯੂਜ਼ ਕਰਦੇ ਆ, ਤੁਹਾਨੂੰ ਕੰਟਰੋਲ ਕਰਨ ਦੇ ਵਾਸਤੇ ਇਹ ਸਾਰੀ ਕੰਟਰੀਜ਼ ਜੋ ਹੈਗੀਆਂ ਸਟ੍ਰਿਕਟ ਹੁੰਦੀਆਂ।